ਸੋ ਇਸ ਸਾਲ ਅਠਾਈ ਮਾਰਚ ਦਿਨ ਸ਼ੁੱਕਰਵਾਰ ਨੂੰ ਚੇਤਵਦੀ ਚੌਦਸ ਨੂੰ ਸਾਲਾਨਾ ਮੇਲਾ ਬਾਬਾ ਭਾਈ ਗੁਰਦਾਸ ਜੀ ਦੀ ਸਮਾਧ ਤੇ ਲੱਗੇਗਾ। ਸਮੂਹ ਗੁਰੂ ਰੂਪ ਪਿਆਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਬਹੁਤ ਹੀ ਪ੍ਰਾਚੀਨ ਤੇ ਇਤਿਹਾਸਕ ਸਥਾਨ ਡੇਰਾ ਬਾਬਾ ਭਾਈ ਗੁਰਦਾਸ ਜੀ, ਸੋ ਸਾਰੀਆਂ ਸੰਗਤਾਂ ਨੇ, ਜਿਨ੍ਹਾਂ ਦੀ ਆਸਥਾ ਪਿਆਰ ਬਾਬਾ ਭਾਈ ਗੁਰਦਾਸ ਜੀ ਦੇ ਨਾਲ ਜੁੜਿਆ ਹੋਇਆ, ਸਾਰੀ ਸੰਗਤ ਨੇ ਹੁੰਮ ਹੁਮਾ ਕੇ ਅਠਾਈ ਮਾਰਚ ਦਿਨ ਸ਼ੁੱਕਰਵਾਰ ਚੇਤਵਦੀ ਚੌਦਸ ਨੂੰ ਬਾਬਾ ਜੀ ਦੀ ਸਮਾਧ ਤੇ ਪਹੁੰਚਣਾ। ਬੇਨਤੀ ਕੀਤੀ ਜਾਂਦੀ ਹੈ, ਦੱਸਿਆ ਜਾਂਦਾ ਹੈ ਕਿ ਅਠਾਈ ਮਾਰਚ ਦਿਨ ਮੰਗਲਵਾਰ ਚੇਤਵਦੀ ਚੌਦਸ ਨੂੰ ਬਾਬਾ ਭਾਈ ਗੁਰਦਾਸ ਜੀ ਦੀ ਸਮਾਧ ਤੇ ਮੇਲਾ ਲੱਗ ਰਿਹਾ ਹੈ। ਚੇਤਵਦੀ ਚੌਦਸ ਨੂੰ ਬੜੇ ਧੂਮ-ਧਾਮ ਨਾਲ ਸੰਗਤਾਂ ਦੇ ਅਥਾਹ ਸ਼ਰਧਾ ਭਾਵਨਾ ਤੇ ਪਿਆਰ ਨਾਲ ਮਨਾਇਆ ਜਾਂਦਾ ਹੈ। ਸਤਿਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਭਾਈ ਗੁਰਦਾਸ ਜੀ ਮਹਾਰਾਜ ਕੀ ਜੈ। ਸਮੂਹ ਗੁਰੂ ਰੂਪ ਪਿਆਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਬਹੁਤ ਹੀ ਪ੍ਰਾਚੀਨ ਅਤੇ ਇਤਿਹਾਸਕ ਸਥਾਨ ਡੇਰਾ ਬਾਬਾ ਭਾਈ ਗੁਰਦਾਸ ਜੀ, ਜੋ ਮਾਨਸਾ ਵਿਖੇ ਸਥਿਤ ਹੈ, ਜਿਸ ਦਾ ਸਾਲਾਨਾ ਮੇਲਾ ਹਰ ਸਾਲ ਚੇਤਵਦੀ ਚੌਦਸ ਨੂੰ ਬੜੇ ਧੂਮ-ਧਾਮ ਨਾਲ ਸੰਗਤਾਂ ਦੇ ਅਥਾਹ ਸ਼ਰਧਾ ਭਾਵਨਾ ਤੇ ਪਿਆਰ ਨਾਲ ਮਨਾਇਆ ਜਾਂਦਾ ਹੈ। ਸੋ ਇਸ ਸਾਲ ਅਠਾਈ ਮਾਰਚ ਦਿਨ ਸ਼ੁੱਕਰਵਾਰ ਨੂੰ ਚੇਤਵਦੀ ਚੌਦਸ ਨੂੰ ਸਾਲਾਨਾ ਮੇਲਾ ਬਾਬਾ ਭਾਈ ਗੁਰਦਾਸ ਜੀ ਦੀ ਸਮਾਧ ਤੇ ਲੱਗੇਗਾ। ਸਮੋ- ਸੋ ਸਮੂਹ ਮਾਨਸਾ ਸ਼ਹਿਰ, ਮਾਨਸਾ ਨਗਰ ਅਤੇ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਬਾਬਾ ਭਾਈ ਗੁਰਦਾਸ ਜੀ ਨੂੰ ਪਿਆਰ ਕਰਨ ਵਾਲੀਆਂ ਸਮੂਹ ਸੰਗਤਾਂ ਨੂੰ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕੀਤੀ ਜਾਂਦੀ ਹੈ, ਦੱਸਿਆ ਜਾਂਦਾ ਹੈ ਕਿ ਅਠਾਈ ਮਾਰਚ ਦਿਨ ਮੰਗਲਵਾਰ ਚੇਤਵਦੀ ਚੌਦਸ ਨੂੰ ਬਾਬਾ ਭਾਈ ਗੁਰਦਾਸ ਜੀ ਦੀ ਸਮਾਧ ਤੇ ਮੇਲਾ ਲੱਗ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੇ, ਜਿਨ੍ਹਾਂ ਦੀ ਆਸਥਾ ਪਿਆਰ ਬਾਬਾ ਭਾਈ ਗੁਰਦਾਸ ਜੀ ਦੇ ਨਾਲ ਜੁੜਿਆ ਹੋਇਆ, ਸਾਰੀ ਸੰਗਤ ਨੇ ਹੁੰਮ ਹੁਮਾ ਕੇ ਅਠਾਈ ਮਾਰਚ ਦਿਨ ਸ਼ੁੱਕਰਵਾਰ ਚੇਤਵਦੀ ਚੌਦਸ ਨੂੰ ਬਾਬਾ ਜੀ ਦੀ ਸਮਾਧ ਤੇ ਪਹੁੰਚਣਾ ਅਤੇ ਬਾਬਾ ਭਾਈ ਗੁਰਦਾਸ ਜੀ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।